पढ़नी थी मैंने मैथ्स में थी न्यू हां मैथ्स में थी न्यू वो दानक क्या खाती है अरे चल वो की तुम बात मेरी है आगे पत्नी दिया है हाथ क्यों जा रही है बहुत चीज हो रही है आगे पत्नी है हाथ की डाल है आगे पत्नी है ਕਿਸ਼ਾਮਾ ਨੇ ਕੱਲ ਤਾਂ ਇਹਨਾਂ ਨੇ ਨਾਲ ਹੀ ਨਹੀਂ ਲਗਾਈ ਅੱਜ ਨਾਲ ਹੀ ਅਸੀਂ ਕੱਲ ਪੈਰੇ ਵੀ ਮੇਰੀ ਥੋੜੀ ਮੈਮ ਹੋਈ ਤਾਂ ਇਹਨਾਂ ਨੇ ਕਿਸ਼ਾਮਾ ਦੀ ਨਾਲ ਹੀ ਲਗਾਈ ਤੇ ਉਸ ਤੋਂ ਬਾਅਦ ਆ ਖੂਨ ਬੰਦ ਹੋ ਗਿਆ ਮੰਮੀ ਦਾ ਦਰਦ ਤੋਂ ਨਾਲ ਖਾਰ ਵੀ ਛੱਟ ਗਿਆ ਉਹਨੇ ਜਿਹੜੀ ਮੇਰਾ ਕੁਤਰਾ ਬਾਅਦ ਚਿੱਕੜ ਮਾਰੀ ਜਾਂਦੀ ਤੜਪੀ ਜਾਂਦੀ ਮੈਂ ਬਾਰ ਬਾਰ ਜਾਈ ਐ ਨਹੀਂ ਮਾਰਦੀ ਆ ਕੇ ਦੇਖ ਲਓ ਆ ਖੂਨ ਜੰਦਾ ਮੰਮੀ ਖਾਰ ਛੱਟ ਗਿਆ ਤੁਹਾਡੇ ਵੱਸ ਤੇ ਕਹਿੰਦੀ ਮੈਂ ਲਈ ਬੈਠੀ ਮੈਂ ਤੁਸੀਂ ਕੰਦੀ ਮੈਨੂੰ ਬੁਲਾਣ ਕੀਤਾ ਆਏ ਕਹਿੰਦੀ ਮੈਨੂੰ ਮੇਰਾ ਕੰਮ ਪਤਾ ਨਹੀਂ ਹੈਗਾ ਪਤਲੀ ਚਿੱਕੜ ਮਾਰਨਾਂ ਜੀ ਇਹ ਮੇਰੀ ਤੋਰ ਦੇ ਵੀਡੀਓ ਬਣਾ ਲਈ ਉਹਨੇ ਮੈਨੂੰ ਪਤਾ ਲੱਗ ਗਿਆ ਵੀ ਇਹ ਵੀਡੀਓ ਬਣਾ ਰਹੀ ਐ ਕਿ ਜਿਨ੍ਹਾਂ ਕੋਲੋਂ ਕੋਲ ਲੱਗ ਕੇ ਥੱਪੜ ਮਾਰਿਆ ਇਹਦੇ ਆ ਸਾਡੇ ਨਾਲ ਚਾਲੂ ਹੈ ਜੀ ਮੇਰਾ ਨਾਮ ਅਸੀਂ ਬਟਾਲੇ ਕੋਲੋਂ ਆਏ ਆ ਕੀ ਗੱਲ ਬਾਤ ਹੈ ਸਰ ਅਸੀਂ ਕੱਲ ਮੇਰੀ ਮੰਮੀ ਨੂੰ ਹਾਰਟ ਅਟੈਕ ਆਇਆ ਸੀ ਅਸੀਂ ਇੱਥੇ ਐਡਮਿਟ ਕੀਤਾ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੱਲ ਦੀ ਨਾ ਬਾਥਰੂਮ ਵਾਲੀ ਪਾਈਪ ਲੱਗੀ ਆ ਕੱਲ ਦੇ ਤੜਫੀ ਜਾਂਦੇ ਸਰ ਸਾਡੇ 350 슈ਗਰ ਹੈ ਬਸ ਸਾਡੇ ਤੋਂ ਆਉਂਦੇ ਨੇ 450 ਦੇ ਦੋ 500 ਦੇ ਦੋ 400 ਦੇ ਦੋ بس ਇਧਰ ਟੈਸਟਾਂ ਦੇ ਪੈਸੇ ਲਈ ਜਾਂਦੇ ਨੇ ਕੋਈ ਟੈਸਟ ਨਹੀਂ ਹੋ ਰਿਹਾ ਕੁਛ ਨਹੀਂ 20000 ਰੁਪਇਆ ਲੱਗ ਗਿਆ ਸਾਡਾ ਕਿਉਂ ਰੋਡ ਤੇ ਕਿਉਂ ਲੈ ਗਿਆ ਆਪਣਾ ਬੰਦਾ ਸਰ ਉਹ ਬਦਤਮੀਜ਼ੀ ਕਰਦੀ ਸੀ ਨਰਸ ਸਾਡੇ ਨਾਲ ਸੀ ਕਿ ਬਾਥਰੂਮ ਵਾਲੀ ਪਾਈਪ ਲਗਾ ਦਿਓ ਸਰੀਂਜ ਕੱਢ ਦਿਓ ਆ ਕੇ ਬਦਤਮੀਜ਼ੀ ਕਰਨ ਲੱਗ ਗਈ ਕਹਿੰਦੀ ਮੇਰੇ ਤੇ ਆਰਡਰ ਕਿੱਦਾਂ ਮਾਰਿਆ ਤੁਸੀਂ ਸਾਨੂੰ ਜਦੋਂ ਠੀਕ ਲੱਗੂਗਾ ਸੀ ਉਦੋਂ ਕਰਾਂਗੇ ਮੇਰੇ ਮੰਮੀ ਫਰੇ ਸੀ ਅਸੀਂ ਉਹਨੂੰ ਬੁਲਾਉਣ ਚਲੇ ਗਏ ਉਹ ਬਦਤਮੀਜ਼ੀ ਇੱਦਾਂ ਇੱਦਾਂ ਕਰਕੇ ਕਹਿੰਦੀ ਇੱਥੋਂ ਨਿਕਲੋ ਕਹਿੰਦੀ ਜਿੱਦਾਂ ਮੇਰਾ ਜਿਲ ਦਿਲ ਕਰੂਗਾ ਮੈਂ ਉਦਾਂ ਕਰੂੰਗੀ ਕਹਿੰਦੀ ਜਦੋਂ ਦਿਲ ਕਰੂਗਾ ਮੇਰਾ ਉਦੋਂ ਸੂਈ ਕੱਢੂੰਗੀ ਕਹਿੰਦੀ ਤੁਸੀਂ ਮੇਰੇ ਨਾਲ ਕਿੱਦਾਂ ਆਰਡਰ ਮਾਰ ਕੇ ਆਏ ਹੋ ਅਸੀਂ ਕਹਾਂ ਮੈਡਮ ਅਸੀਂ ਤੁਹਾਨੂੰ ਸਿਰਿੰਜ ਕੱਢਣ ਨੂੰ ਹੀ ਕਿਹਾ ਸੀ ਤੁਹਾਨੂੰ ਕੋਈ ਘੱਟ ਵੱਧ ਨਹੀਂ ਕਿਹਾ ਹੈਗਾ ਐਨੇ ਚ ਮੈਂ ਵੀਡੀਓ ਬਣਾਉਣ ਲੱਗੀ ਉਹ ਬਤਮੀਜ਼ੀ ਕਰ ਰਹੀ ਸੀ ਮੇਰੀ ਭੈਣ ਨਾਲ ਸਾਡੇ ਕੋਲ ਵੀਡੀਓ ਵੀ ਹੈ ਤੇ ਉਹਨੇ ਮੇਰੇ ਤੋਂ ਫੋਨ ਖੋਹਿਆ ਤੇ ਮੇਰੇ ਤੇ ਚਪੇੜ ਮਾਰੀ ਤੇ ਮੈਂ ਮੈਮ ਫੋਨ ਆਪਣਾ ਬੰਦ ਕਰਤਾ ਮੈਨੂੰ ਕਹਿੰਦੀ ਆ ਫੋਨ ਖੋਲ ਆਪਣਾ ਵੀਡੀਓ ਡਿਲੀਟ ਕਰ ਦੇ ਵੀਡੀਓ ਡਿਲੀਟ ਕਰਨੀ ਉਹਨਾਂ ਨੇ ਸਾਡੇ ਤੇ ਦੋ ਪੁਲਿਸ ਵਾਲ ਕਹਿੰਦੇ ਬੀਬੀ ਫੋਨ ਦੇ ਦੋ ਅਸੀਂ ਪ੍ਰੈਸ ਰਿਪੋਰਟਰ ਨੂੰ ਤੁਹਾਡੇ ਫੋਨ ਤੋਂ ਰਿਪੋਰਟ ਕਰਨੀ ਆ ਅਸੀਂ ਉਹਨਾਂ ਨੂੰ ਫੋਨ ਨਹੀਂ ਦਿੱਤਾ ਵੀਡੀਓ ਡਿਲੀਟ ਕਰਨ ਲਈ ਉਹਨਾਂ ਨੇ ਸਾਡੇ ਤੇ ਪੁਲਿਸ ਵਾਲੇ ਵੀ ਬੁਲਾਏ ਆ ਦੋ ਉਸ ਤੋਂ ਬਾਅਦ ਅਸੀਂ ਵੀਡੀਓ ਨਹੀਂ ਡਿਲੀਟ ਅਸੀਂ ਆਪਣੀ ਫਾਈਲ ਵੀ ਨਹੀਂ ਉਹਨਾਂ ਨੂੰ ਦਿੱਤੀ ਸਾਡੀ ਫਾਈਲ ਵੀ ਖੋਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹ ਕਹਿੰਦੇ ਹੁਣ ਜਿੱਥੇ ਮਰਜ਼ੀ ਜਾਓ ਜੋ ਮਰਜ਼ੀ মিডিਆ ਬੁਲਾਓ ਪੁਲਿਸ ਬੁਲਾਓ ਅਸੀਂ ਕਿਸੇ ਤੋਂ ਨਹੀਂ ਡਰਦੇ ਸਾਨੂੰ 4 ਘੰਟੇ ਹੋ ਗਏ ਸਰ ਅਸੀਂ ਇੱਥੇ ਰੋਡ ਤੇ ਬੈਠੇ ਆ ਕੋਈ ਸੁਨ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਹੈਗੀ ਕੋਈ ਸਾਨੂੰ ਕੋਈ ਦੇਖਣ ਨਹੀਂ ਆਇਆ ਮੇਰੇ ਮਾਤਾ ਜੀ ਤੜਫ ਰਹੇ ਨੇਗੇ ਬਹੁਤ ਜ਼ਿਆਦਾ बुखार 103 ਨਾਲ 350 ਸ਼ੂਗਰ ਹੈ ਕੋਈ ਸਾਡੀ ਸੁਣਵਾਈ ਨਹੀਂ ਬਸ ਸਾਡੀ ਸੁਣਵਾਈ ਹੋਵੇ ਸਰ ਜੋ ਸਾਡਾ ਪੈਸਾ ਲੱਗਿਆ ਉਹ ਦਸ ਪ੍ਰਸ਼ਾਸਨ ਹੈ ਜੀ ਜ਼ਿੰਮੇਵਾਰ ਹਾਂਜੀ ਸਟਾਫ ਹੈ ਸਾਰਾ ਹਾਂਜੀ ਜਿੱਥੇ ਬੈਠੇ ਰਹੋਗੇ ਜੀ ਜਦ ਤੱਕ ਸਾਡੀ ਸੁਣਵਾਈ ਨਹੀਂ ਹੋਊਗੀ ਸਰ ਸਾਡਾ ਹਿੱਲਾ ਕਰੋ ਸਾਡੇ ਪੈਸੇ ਜੋ ਵੀ ਲੱਗੇ ਨੇ ਉਹਨਾਂ ਨੇ ਸਾਡੇ ਤੋਂ ਜਿਵੇਂ ਵੀ ਲਿੱਤੇ ਸਾਨੂੰ ਨਹੀਂ ਪਤਾ ਕਹਿੰਦੇ ਸਰਕਾਰੀ ਹਸਪੀਟਲ ਹੈ ਅਸੀਂ ਕਿਵੇਂ ਕਿਵੇਂ ਇਕੱਠੇ ਕਰਕੇ ਥੋੜੇ ਬੋਤੇ ਲੈ ਕੇ ਆਏ ਸੀ ਸਾਡੀ ਮਾਂ ਲਈ ਉਹ ਸਾਰੇ ਲੱਗ ਚੁੱਕੇ ਨੇ ਹੁਣ ਅਸੀਂ ਹਾਂਜੀ ਬਾਜ਼ਾਰ ਦੀ ਦੁਕਾਨ ਤੇ ਕਹਿੰਦੀ ਆਮ ਲੋਕਾਂ ਦੀ ਸਰਕਾਰ ਹੈ ਨਹੀਂ ਨਹੀਂ ਸਰ ਕੋਈ ਸਹੂਲਤ ਨਹੀਂ ਮਿਲੀ ਸਾਨੂੰ ਸਾਡੇ ਨਾਲ ਇੰਨੀ ਜ਼ਿਆਦਾ ਤੱਕਾ ਹੋਇਆ ਹੈ ਸਹੂਲਤ ਤਾਂ ਦੂਰ ਦੀ ਗੱਲ ਸਾਡੇ ਨਾਲ ਮਾਰਪਿੱਟ ਹੋਈ ਹੈ ਇੱਥੇ ਬਹੁਤ ਜ਼ਿਆਦਾ ਤੇ ਅਸੀਂ ਜਦੋਂ ਮਤਲਬ ਬੋਲਣ ਦੀ ਕੋਸ਼ਿਸ਼ ਕੀਤੀ ਹੈ ਜਦੋਂ ਸਾਡੇ ਦੇ ਪੁਲਿਸ ਵਾਲੇ ਬੁਲਾਏ ਗਏ ਨੇ ਸਾਡਾ ਫੋਨ ਖੋਣ ਦੀ ਕੋਸ਼ਿਸ਼ ਕੀਤੀ ਹੈ ਵੀਡੀਓ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਫੋਨ 'ਚ ਮੇਰਾ ਨਾਮ ਬਿੰਦੂ ਹੈ ਜੀ ਕਿਤੋਂ ਆਈ ਜੀ ਮੈਂ ਹਰਿਆਣਾ ਹਿਸਾਰ ਤੋਂ ਆਈ ਹਾਂ ਕੀ ਗੱਲ ਵਾ ਕੀ ਲੱਗਦੇ ਨੇ ਮੇਰੇ ਪਰਿਵਾਰ 'ਚ ਮੇਰੇ ਮੰਮੀ ਨੇ ਅਸੀਂ ਬਸ ਤਿੰਨ ਭੈਣਾਂ ਨੇ ਤਕੀ ਗੜਬੜ ਆਈ ਹੈ ਲੱਗਦਾ ਮੇਰੇ ਮੰਮੀ ਨੂੰ ਕੱਲ ਹਾਰਟ ਅਟੈਕ ਆਇਆ ਸੀ ਜੀ ਅੱਛਾ ਜੀ ਮੇਰੇ ਮੰਮੀ ਆਏ ਸੀ ਇੱਥੇ ਮੇਰੇ ਭੈਣ ਰਹਿੰਦੇ ਨੇ ਬਟਾਲੇ ਡਾਲੇ ਚੱਕ ਪਿੰਡ ਅੱਛਾ ਜੀ ਉੱਥੇ ਮੇਰੇ ਮੰਮੀ ਆਏ ਸੀ ਮੇਰੇ ਭੈਣ ਕੋਲੇ ਮੇਰੇ ਮੰਮੀ ਆ ਕੇ ਇੱਥੇ ਹਾਰਟ ਅਟੈਕ ਹੋਇਆ ਮੇਰੇ ਮੰਮੀ ਬਿਮਾਰ ਹੋ ਗਏ ਮੇਰੀ ਵੱਡੀ ਭੈਣ ਨੇ ਕੱਲ ਹਾਰਟ ਅਟੈਕ ਆਇਆ ਤੇ ਇੱਥੇ ਐਡਮਿਟ ਕੀਤਾ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਚ ਠੀਕ ਹੈ ਜੀ ਹਾਂਜੀ ਫਿਰ ਕੱਲ ਦੀ ਮੰਮੀ ਕਹਿੰਦੇ ਵੀ ਮੈਨੂੰ ਪਿਸ਼ਾਬ ਆਇਆ ਮੈਨੂੰ ਨਾਲ ਲਾ ਦੋ ਮੈਂ ਉੱਠ ਨਹੀਂ ਸਕਦੀ ਕੱਲ ਦਾ ਸਾਰਾ ਦਿਨ ਲੰਗ ਗਿਆ ਅਸੀਂ ਕੱਲ ਇੱਥੇ ਹੈਗੇ ਨਹੀਂ ਸੀ ਮੇਰੇ ਸਿਰਫ ਵੱਡੀ ਸਿਸਟਰ ਸੀਗੇ ਕੱਲ ਇੱਥੇ ਅਸੀਂ ਆਏ ਆ ਅੱਜ ਸਵੇਰੇ ਕੱਲ ਦਾ ਸਾਰਾ ਦਿਨ ਲੰਗ ਗਿਆ ਅੱਜ ਦਾ ਅੱਧਾ ਦਿਨ ਲੰਗ ਗਿਆ ਸੀ ਜਦੋਂ ਅਸੀਂ ਪਹੁੰਚੇ ਆ ਅਸੀਂ ਆ ਕੇ ਕਿਹਾ ਤੁਸੀਂ ਕੱਲ ਦੀ ਨਾਲ ਹੀ ਨਹੀਂ ਲਗਾਈ ਮੇਰੇ ਮੰਮੀ ਨੂੰ ਪਿਸ਼ਾਬ ਆਇਆ ਲਗਾ ਦਿੰਨੇ ਲਗਾ ਦਿੰਨੇ ਉਹ ਉਹਦੋਂ ਵੀ ਤੂੰ ਤੂੰ ਮੈਂ ਮੈਂ ਕਰਕੇ ਉਹਨਾਂ ਨੇ ਨਾਲ ਹੀ ਲਗਾਤੀ ਦੁਪਹਿਰੇ ਡੇਢ ਦਿਨ ਬਾਅਦ ਪਿਸ਼ਾਬ ਕੀਤਾ ਫੇਰ ਮੇਰੇ ਮੰਮੀ ਦੇ ਬੁਖਾਰ ਚੜ ਗਿਆ ਦਰਦ ਦੇ ਮਾਰੇ ਸਿਰਿੰਜ ਨਸ ਬਲੋਕ ਹੋ ਗਈ ਸਿਰਿੰਜ ਨਹੀਂ ਕੱਢ ਰਹੀਆਂ ਸੀ ਆ ਕੇ ਮੈਂ 4-5 ਵਾਰ ਕਹਿ ਕੇ ਆਈ ਕਿੰਨੀ ਵਾਰ ਮੈਂ ਡਾਕਟਰ ਸਿਰਿੰਜ ਕੱਢ ਦੋ ਆ ਕੇ ਮੰਮੀ ਨੂੰ ਬੁਖਾਰ ਵੀ ਚੜ੍ਹ ਕੇ ਦਰਦ ਦੇ ਮਾਰੇ ਕਹਿੰਦੀ ਤੂੰ ਕੌਣ ਹੋ ਨਹੀਂ ਸਾਨੂੰ ਆਰਡਰ ਦੇਣ ਵਾਲੀ ਸਾਨੂੰ ਪਤਾ ਨਹੀਂ ਸੀ ਕੀ ਕਰਨਾ ਵਾ ਸੀ ਆਪੇ ਕੰਮ ਕਰ ਲੈ ਐਦਾਂ ਛੁਟਕੀ ਮਾਰ ਮਾਰ ਕੇ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਗਈ ਜੀ ਮੇਰੇ ਭੈਣ ਨੇ ਵੀਡੀਓ ਬਣਾਇਆ ਜਦੋਂ ਦੂਰੋਦੀ ਵੀ ਬਦਤਮੀਜ਼ੀ ਕਰ ਰਹੀ ਐ ਉਹਨੂੰ ਪਤਾ ਚੱਲ ਗਿਆ ਵੀਡੀਓ ਬਣਾ ਰਹੀ ਐ ਉਹਨੇ ਮੇਰੇ ਭੈਣ ਕੋਲੋਂ ਫੋਨ ਖੋਚ ਕੇ ਉਹਦੇ ਥੱਪੜ ਮਾਰਿਆ ਥੱਪੜ ਮਾਰਿਆ ਜਦੋਂ ਮੈਂ ਉਹਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਵੀ ਨਖਨ ਮਾਰੇ ਉਸ ਤੋਂ ਬਾਅਦ ਸਾਨੂੰ ਬਹੁਤ ਬੁਰਾ ਭਲਾ ਬੋਲੇ ਸਾਡਾ ਫੋਨ ਖੋਸਣ ਦੀ ਚਿੰਨਣ ਦੀ ਕੋਸ਼ਿਸ਼ ਕੀਤੀ ਜੀ ਸਾਨੂੰ ਕੋਈ ਇਲਾਜ ਨਹੀਂ ਹੋ ਰਿਹਾ ਸੀ ਸਾਡੇ ਕੋਲ ਜਿੰਨਾ ਪੈਸਾ ਸੀ ਅਸੀਂ ਦੇ ਚੁੱਕੇ ਸੀਗੇ ਸਾਨੂੰ ਧੱਕੇ ਮਾਰ ਕੇ ਉੱਥੋਂ ਦੀ ਕੱਢੇ ਗਿਆ ਕਹਿੰਦੇ ਹੁਣ ਤੁਹਾਡੇ ਕੋਲ ਕੋਈ ਇਲਾਜ ਨਹੀਂ ਤਾਂ ਹੱਥ ਪਾਈ ਤੇ ਸਾਡੇ ਨਾਲ ਉਤਰਨ ਲੱਗ ਗਏ ਸੀਗੇ ਅਸੀਂ ਕਿਹਾ ਅਸੀਂ ਇਲਾਜ ਨਹੀਂ ਕਰਵਾਣਾ ਸਾਨੂੰ ਰੈਫਰ ਕਰ ਦੋ ਕਹਿੰਦਾ ਲੈ ਜਾ ਆਪਣੇ ਜੋ ਵੀ ਹੈ ਕਹਿੰਦਾ ਸਾਈ ਫਾਈਲ ਨਹੀਂ ਦੇਣੀ ਅਸੀਂ ਕਹਾਂ ਸਾਈ ਫਾਈਲ ਲੈ ਕੇ ਜਾਣੀ ਅਸੀਂ ਜ਼ਬਰਦਸਤੀ ਉਹਨਾਂ ਕੋਲੋਂ ਫਾਈਲ ਲਿੱਤੀ ਆਪਣੀ ਅਸੀਂ ਇੱਥੇ ਲੈ ਕੇ ਬੈਠੇ ਕਿਉਂਕਿ ਸਾਡੇ ਕੋਲ ਅੱਗੀ ਲਜਾਨ ਦਾ ਮੰਮੀ ਨੂੰ ਬਿਉਤ ਨਹੀਂ ਹੈਗਾ ਕਿੰਨਾ ਸਮਾਂ ਆ ਗਿਆ ਬੈਠੇ ਇੱਥੇ ਜਿੱਥੇ 4 ਘੰਟੇ ਹੋ ਗਏ ਕੋਈ ਆਇਆ ਅਧਿਕਾਰੀ ਕੋਈ ਨਹੀਂ ਆਇਆ ਜੀ ਕੋਈ ਵੀ ਨਹੀਂ ਆਇਆ ਕੋਈ ਹਸਪੀਟਲ ਲੋਕ ਨਹੀਂ ਆਇਆ ਕੋਈ ਕਿਸੇ ਕਨੀਓ ਨਹੀਂ ਆਇਆ ਲਾਜ ਹੁੰਦਾ ਤੁਹਾਡੇ ਹਰਿਆਣੇ ਦੇ ਜੀ ਹਰਿਆਣੇ 'ਚ ਸਾਡੇ ਬਹੁਤ ਵਧੀਆ ਇਲਾਜ ਹੁੰਦਾ ਹੈ ਮੇਰੀ ਬੇਟੀ ਕਿੰਨੀ ਵਾਰ ਮੇਰੀ ਬੇਟੀ ਨੇ ਦੌਰੇ ਪੈਂਦੇ ਨੇ ਉਹ ਥੋੜੇ ਦਿਨ ਬਾਅਦ ਹੀ ਹਸਪੀਟਲ 'ਚ ਮੇਰੀ ਬੇਟੀ ਜਦ ਜਿੰਨੀ ਵਾਰ ਵੀ ਹਸਪੀਟਲ ਚ ਦਾਖਲ ਹੋਈ ਹੈ ਬਹੁਤ ਸਵਸਥ ਹੋ ਕੇ ਨਿਕਲੀ ਹੈ ਬਹੁਤ ਅੱਛਾ ਉੱਥੇ ਸਟਾਫ ਹੈ ਸਫਾਈ ਹੈ ਡਾਕਟਰਸ ਨੇ ਸਭ ਕੁਝ ਬਹੁਤ ਅੱਛਾ ਹੈ ਕੀ ਲੱਗਦਾ ਕਿ ਪੰਜਾਬ ਦੇ ਹਰਿਆਣੇ ਚ ਕੋਈ ਫਰਕ ਹੈ ਹਸਪੀਟਲਾਂ ਦੇ 1% ਵੀ ਨਹੀਂ ਮੁਕਾਬਲਾ ਕਰ ਸਕਦਾ ਇਲਾਜ ਦੇ ਮਾਮਲੇ ਚ ਸਫਾਈ ਦੇ ਮਾਮਲੇ ਚ ਸਟਾਫ ਦੇ ਮਾਮਲੇ ਚ 1% ਵੀ ਨਹੀਂ ਹੈ ਮੁਕਾਬਲਾ ਹਾਂਜੀ